ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ 'ਚ ਪਾਵਨ ਬਚਨ ਬਖਸ਼ਿਆ, ਕਹਿੰਦੇ ਧੰਨ ਹੈ, ਜਵਾਨੀ ਹੈ ਤੇ ਫੁੱਲ ਹੈ ਚੌਪੱਤੀ ਦੇ ਪੱਤੇ, ਇਹ ਚਾਰ ਕੁ ਦਿਨ ਦੀ ਖੇਡ ਹੈ। ਪ੍ਰਾਹੁਣਿਆਂ ਦੇ ਵਾਂਗ ਨੇ, ਜਿਸ ਤਰ੍ਹਾਂ ਪ੍ਰਾਹੁਣੇ ਆਉਂਦੇ ਨੇ ਸਦਾ ਨਹੀਂ ਰਹਿੰਦੇ, ਇੱਕ ਦੋ ਰਾਤਾਂ ਕੱਟ ਕੇ ਚਲੇ ਜਾਂਦੇ ਨੇ ਆਪਣੇ ਘਰ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਤੂੰ ਹੈ, ਬਸ ਥੋੜੀ ਜਿਹੀ ਖੇਡ ਹੈ, ਜਦੋਂ ਤੱਕ ਜਵਾਨੀ ਹੈ ਉਸ ਵੇਲੇ ਤੱਕ ਤੇਰੇ ਅੰਦਰ ਹਲਾਰਾ ਹੈ, ਖੁਸ਼ੀ ਹੈ, ਖੇੜਾ ਹੈ, ਫਿਰ ਇਹਨੇ ਢਲ ਜਾਣਾ। ਨਾ ਮਹਾਰਾਜ ਕਹਿੰਦੇ ਧਨ ਸਦਾ ਰਹਿੰਦਾ ਹੁੰਦਾ, ਨਾ ਜਵਾਨੀ ਸਦਾ ਰਹਿੰਦੀ ਹੁੰਦੀ ਹੈ, ਨਾ ਫੁੱਲ ਸਦਾ ਖਿੜੇ ਰਹਿੰਦੇ ਹੁੰਦੇ ਨੇ, ਨਾ ਉਹ ਚੌਪੱਤੀ ਦੇ ਪੱਤੇ ਜਿਹੜੇ ਪਾਣੀ ਦੇ ਉੱਪਰ ਉਹ ਸਦਾ ਰਹਿੰਦੇ ਹੁੰਦੇ। ਮਹਾਰਾਜ ਕਹਿੰਦੇ ਇਹ ਮਿਟ ਜਾਂਦੇ ਨੇ, ਜਵਾਨੀ ਵੀ ਚਲੇ ਜਾਂਦੀ ਹੈ, ਧਨ ਵੀ ਚਲੇ ਜਾਂਦਾ ਹੈ, ਫੁੱਲ ਵੀ ਇੱਕ ਦਿਨ ਮੁਰਝਾ ਜਾਂਦਾ ਹੈ, ਚੌਪੱਤੀ ਦੇ ਪੱਤੇ ਵੀ ਸੁੱਕ ਜਾਂਦੇ ਨੇ। ਕਹਿੰਦੇ ਇਸੇ ਤਰ੍ਹਾਂ ਤੇਰੀ ਹਾਲਤ ਹੈ। ਮਹਾਰਾਜ ਕਹਿੰਦੇ ਥੋੜੇ ਜਿਹੇ ਦਿਨ ਦੀ ਖੇਡ ਹੈ, ਅਖੀਰ ਨੂੰ ਤਾਂ ਥੱਕ ਜਾਣਾ ਹੈ ਬੰਦੇ, ਪਾਪ ਤੇ ਬੁੱਢਾ ਹੋ ਜਾਣਾ। ਗੁਰੂ ਨਾਨਕ ਸਾਹਿਬ ਕਹਿੰਦੇ ਧੰਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਨਾਠੀਅੜੇ ਰੱਖੇ ਪ੍ਰਾਹੁਣੇ ਵਾਂਗ ਕਿ ਚਾਰ ਕੁ ਦਿਨ ਦੇ ਪ੍ਰਾਹੁਣੇ ਹਨ। ਧੰਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਚੋਂ ਢਲ ਢੁਲ ਜੂਮਣ ਹਾਰ। ਜੂਮਣ ਹਾਰ ਦਾ ਅਰਥ ਹੀ ਚਲੇ ਜਾਣਾ, ਨਾਸ਼ ਹੋ ਜਾਣਾ। ਸਤਿਗੁਰੂ ਕਹਿੰਦੇ ਸਭ ਨਾਸ਼ ਹੋਣ ਵਾਲਾ ਹੈ, ਰਹਿਣਾ ਨਹੀਂ। ਪੱਬਣ ਕੇਰੇ ਪੱਤ ਚੋਂ ਉਹ ਚੌਪੱਤੀ ਦੇ ਪੱਤੇ ਵੀ ਨਾਸ਼ ਹੋ ਜਾਣੇ ਨੇ, ਜਵਾਨੀ ਵੀ ਚਲੇ ਜਾਣੀ ਹੈ, ਧਨ ਵੀ ਚਲੇ ਜਾਣਾ ਹੈ ਤੇ ਫੁੱਲ ਨੇ ਵੀ ਇੱਕ ਦਿਨ ਮੁਰਝਾ ਜਾਣਾ। ਸਤਿਗੁਰੂ ਕਹਿੰਦੇ ਰਹਿਣਾ ਨਹੀਂ। ਪੱਬਣ ਕੇਰੇ ਪੱਤ ਜਿਉ ਢਲ ਢੁਲ ਝੂਮਣ ਹਾਰ, ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਲਹੁ ਲਾਉ। ਦਿਨ ਥੋੜੜੇ ਥੱਕੇ ਪਿਆ ਪੁਰਾਣਾ ਚੋਲਾ। ਕਹਿੰਦੇ ਥੋੜੇ ਕੁ ਦਿਨਾਂ ਮਗਰੋਂ ਥੱਕ ਜਾਏਗਾ ਇਹ ਬੰਦਾ, ਜਵਾਨੀ ਚਲੇ ਜਾਏਗੀ, ਸਰੀਰ ਨੇ ਪੁਰਾਣਾ ਹੋ ਜਾਣਾ, ਚੋਲੇ ਨੇ ਪੁਰਾਣਾ ਹੋ ਜਾਣਾ, ਤੇ ਜੇ ਦਿਨ ਇਹ ਚੋਲਾ ਪੁਰਾਣਾ ਹੋ ਗਿਆ ਇਸ ਆਤਮਾ ਨੇ ਇਹਨੂੰ ਬਦਲ ਦੇਣਾ ਹੈ। ਚੇਤੇ ਇਹ ਰੱਖੀ ਜੇ ਰੱਬ ਦਾ ਨਾਮ ਜਪਿਆ, ਚੰਗੇ ਕਰਮ ਕੀਤੇ ਨੇ ਤੇ ਪਰਮਾਤਮਾ ਨਾਲ ਮਿਲ ਜਾਏਗਾ।
ਜੇ ਰੱਬ ਦਾ ਨਾਮ ਨਹੀਂ ਜਪਿਆ, ਕੋਈ ਚੰਗਾ ਕਰਮ ਨਹੀਂ ਕੀਤਾ, ਫਿਰ ਸੰਸਾਰ 'ਚ ਆਏਗਾ ਭਾਈ, ਜੰਮੇਗਾ ਵੀ, ਮਰੇਗਾ ਵੀ। ਭਾਵ ਇਹ ਆਤਮਾ ਬਾਰ-ਬਾਰ ਆਉਂਦੀ ਜਾਂਦੀ ਰਹੇਗੀ। ਇੱਕ ਸਰੀਰ ਨੂੰ ਛੱਡੇਗੀ, ਦੂਜੇ ਸਰੀਰ 'ਚ ਬਹਿ ਜਾਏਗੀ, ਦੂਜੇ ਨੂੰ ਛੱਡੇਗੀ, ਤੀਜੇ 'ਚ ਬਹਿ ਜਾਏਗੀ। ਕਦੇ ਪਸ਼ੂ, ਪੰਛੀ, ਜੀਵ ਜੰਤੂ ਆਦਿ, ਜਿਹਨੂੰ ਅਸੀਂ ਕਹਿੰਦੇ ਨਾ ਚੁਰਾਸੀ ਲੱਖ ਜੂਨੀ, ਸਤਿਗੁਰੂ ਕਹਿੰਦੇ ਉਹ ਭੋਗੇਗਾ ਫਿਰ। ਇਹ ਲੰਮਾ ਸਫ਼ਰ ਹੈ, ਲੰਮੇ ਸਫ਼ਰ ਤੋਂ ਹੀ ਤੂੰ ਹੁਣ ਚੱਲ ਕੇ ਆਇਆ। ਇਸ ਕਰਕੇ ਇਹਨਾਂ ਚੀਜ਼ਾਂ ਦਾ ਮਾਣ ਨਾ ਕਰ, ਨਾ ਧੰਨ ਦਾ, ਨਾ ਜਵਾਨੀ ਦਾ। ਇਹ ਸਦਾ ਨਹੀਂ ਰਹਿੰਦੇ ਹੁੰਦੇ। ਮਹਾਰਾਜ ਕਹਿੰਦੇ ਫੁੱਲ ਦੇ ਵਾਂਗ ਹੈ, ਫੁੱਲ ਮੁਰਝਾ ਗਿਆ, ਚੌਪੱਤੀ ਦੇ ਪੱਤਿਆਂ ਵਾਂਗ ਹੈ, ਬਸ ਚਾਰ ਕੁ ਦਿਨ ਦੀ ਖੇਡ ਹੈ। ਇਸ ਕਰਕੇ ਇਹ ਮਾਣਦਾ ਹੋਇਆ ਰੱਬ ਦਾ ਨਾਮ ਜਪ, ਚੰਗੇ ਕਰਮ ਕਰ, ਮਾਇਆ ਹੈ ਕੋਲ, ਚੰਗੇ ਪਾਸੇ ਲਾ। ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦੇ, ਕਿਸੇ ਗਰੀਬ ਦੀ ਧੀ ਦਾ ਵਿਆਹ ਹੈ, ਥੋੜ੍ਹੀ ਬਹੁਤੀ ਉਹਦੀ ਸਹਾਇਤਾ ਕਰ ਦੇ। ਕਿਸੇ ਗਰੀਬ ਨੂੰ ਕੋਈ ਕੱਪੜਾ ਜਾਂ ਜੋੜਾ ਲੈ ਕੇ ਦੇ ਦੇ, ਕਿਸੇ ਗਰੀਬ ਨੂੰ, ਰੱਜੇ ਹੋਏ ਕਿਸੇ ਗਰੀਬ ਕਿਸੇ ਗਰੀਬ ਦੇ ਬੱਚੇ ਦੀ ਫੀਸ ਭਰਾਇਆ ਸਕੂਲ 'ਚ ਜਾ ਕੇ, ਚੰਗੇ ਪਾਸੇ ਲਾ। ਇਸ ਜਵਾਨੀ ਦੇ ਵਿੱਚ ਵਿਕਾਰਾਂ ਤੋਂ ਬਚ ਕੇ ਰਹਿ, ਰੱਬ ਦਾ ਨਾਮ ਲਿਆ ਕਰ, ਚੰਗੇ ਕੰਮ ਕਰਿਆ ਕਰ। ਮਹਾਰਾਜ ਕਹਿੰਦੇ ਤੇਰਾ ਜੀਵਨ ਸਫਲ ਹੋਣਾ ਇਸ ਤਰ੍ਹਾਂ, ਇਹ ਜੀਵਨ ਨੂੰ ਇਸ ਤਰ੍ਹਾਂ ਸਫਲ ਕਰਕੇ ਜਾਏਗਾ ਮਹਾਰਾਜ ਕਹਿੰਦੇ।